ਸਰ, ਕੀ ਨਾਮ ਆਪਣਾ?
ਹਾਂ ਸਰ, ਨਾ ਮੇਰਾ ਨਾਮ ਗੋਪਾਲ ਆ, ਮੈਂ ਮੁਹੱਲਾ ਕਰਾੜਖਾਂ ਨਿਵਾਸੀ ਦਾ ਰਹਿਣ ਵਾਲਾ ਆ। ਸਰ, ਅੱਜ ਤੋਂ 2 ਘੰਟੇ ਪਹਿਲਾਂ ਮਤਲਬ ਕਿ ਇਹ ਟਰੱਕ ਅਮਰਨਾਥ, ਸ਼੍ਰੀ ਅਮਰਨਾਥ ਯਾਤਰਾ ਵਾਸਤੇ ਇਹ ਜਾਣ ਨੂੰ ਅੰਡਰਬ੍ਰਿਜ ਤੋਂ ਲੰਘਦਾ ਪਿਆ ਸੀ। ਇਹ ਡਰਾਈਵਰ ਵਿਚਾਰੇ ਦੀ ਕੋਈ ਗਲਤੀ ਨਹੀਂ। ਉੱਥੇ ਵੀ ਸਰ ਬੈਰੀਕੇਡ ਕੋਈ ਵੀ ਫੋਰ ਜਿਹੜਾ ਪਿੱਲਰ ਕੋਈ ਲੱਗਿਆ ਨਹੀਂ ਹੋਇਆ ਤਾਂ ਕਿ ਟਰੱਕ ਨਾ ਲੰਘ ਸਕੇ। ਸੋਢਲ ਵੱਲੋਂ ਵੀ ਆਉਂਦੇ, ਉੱਧਰ ਵੀ ਸਰ ਪਿੱਲਰ ਟੁੱਟਿਆ ਆ। ਤੁਸੀਂ ਆਪ ਵੀ ਸਰ ਰੈਗੂਲਰ ਆਉਂਦੇ ਜਾਂਦੇ ਆ।
ਕਿੰਨੀ ਦੇਰ ਤੋਂ ਪਿੱਲਰ ਟੁੱਟੇ ਹੋਏ ਆ ਸਰ?
ਸਰ, ਇਹ ਤੇ ਕਾਫੀ ਮਹੀਨੇ ਹੋ ਗਏ ਮੈਨੂੰ ਦੇਖਦੇ, ਇਹ ਤੇ ਸਰ ਮਹੀਨਾ ਹੀ ਹੋ ਗਿਆ। ਇਹ ਤੇ ਉੱਧਰਲਾ ਜਿਹੜਾ ਸੋਢਲ ਵੱਲੋਂ ਆਉਂਦੇ ਆ।
ਕੋਈ ਜਾਨੀ ਮਾਨੀ ਨੁਕਸਾਨ ਤੇ ਨਹੀਂ ਹੋਇਆ ਹੈਗਾ ਸਰ ਇੱਥੇ?
ਸਰ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਸੋਢਲ ਵੱਲੋਂ ਜਿਹੜਾ ਟਰੱਕ ਥੱਲੇ ਜਿਹੜੇ ਆਏ ਸੀਗੇ, ਉਹ ਵਿਚਾਰਿਆਂ ਨੂੰ ਸਿਵਲ ਹਸਪੀਟਲ ਲੈ ਗਏ ਆ। ਚਲੋ ਫਿਰ ਵੀ ਸਾਰੇ ਮਹੱਲੇ ਨਿਵਾਸੀਆਂ ਨੇ ਸਾਰੇ ਰਲ ਕੇ ਜੋ ਵੀ ਟਰੱਕ ਦੇ ਥੱਲੇ ਜੈਕ ਲਾ ਕੇ ਸਾਰਿਆਂ ਨੂੰ ਜੋ ਵੀ ਟਰੱਕ ਦੇ ਟਾਇਰ ਦੀ ਹਵਾ ਕੱਢ ਕੇ ਸਾਰਿਆਂ ਨੂੰ ਟਰੱਕ ਲੂਸ ਕਰਕੇ ਟਰੱਕ ਨੂੰ ਹੁਣ ਅੰਡਰ ਬ੍ਰਿਜ ਤੇ ਜਿਹੜਾ ਫਸਿਆ ਸੀ ਉਹਨਾਂ ਨੂੰ ਬਾਹਰ ਕਢਾਇਆ ਤੇ ਟਰੱਕ ਅਸੀਂ ਬੈਕ ਕਰਵਾ ਕੇ ਹੁਣ ਬੈਕ ਕਰਵਾਉਂਦੇ ਪਏ ਆ। ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ, ਡਰਾਈਵਰ ਵੀ ਠੀਕ ਆ ਸਾਰੀ ਆਪਣੀ।
ਇਸ ਚੀਜ਼ ਨੂੰ ਤੁਸੀਂ ਕਿੱਦਾਂ ਸਮਝਦੇ ਹੋ ਸਰ? ਇਸ ਚੀਜ਼ ਨੂੰ, ਅਣਗਹਿਲੀ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਸਰ, ਇਹ ਤੇ ਕਾਰਪੋਰੇਸ਼ਨ ਦੀ ਗਲਤੀ ਹੈ ਤੁਹਾਡੇ ਸਾਹਮਣੇ, ਉਹ ਵੀ ਸਰ ਤੁਸੀਂ ਆਪ ਰੋਜ਼ ਵਿਚਰਦੇ ਇਸ ਰੋਜ਼ ਲਾਈਨ ਦੇ ਵਿੱਚੋਂ। ਉੱਧਰ ਵੀ ਕਾਫੀ ਚਿਰ ਦਾ ਟੁੱਟਿਆ, ਇੱਧਰ ਵੀ 2 ਮਹੀਨੇ ਹੋ ਗਏ ਇੱਧਰ ਟੁੱਟਿਆ ਹੈ। ਤੇ ਸਰ ਗੌਰਮੈਂਟ ਦੀ ਗਲਤੀ ਹੈਗੀ ਹੈ, ਕਾਰਪੋਰੇਸ਼ਨ ਦੀ ਗਲਤੀ ਹੈ, ਸਰਕਾਰ ਦੀ ਗਲਤੀ ਹੈ ਤੇ ਪਬਲਿਕ ਦਾ ਕੀ ਕਸੂਰ ਹੈਗਾ? ਡਰਾਈਵਰ ਵਿਚਾਰਾ ਆਊਟ ਆਫ ਸਟੇਟ ਤੋਂ, ਚਲੋ ਲੋਕਲ ਉਹਨੇ ਸਵਾਰੀ ਭਰੀ ਸੀ, ਸ਼੍ਰੀ ਅਮਰਨਾਥ ਯਾਤਰਾ ਵਾਸਤੇ ਲੈ ਕੇ ਚੱਲਾ ਸੀਗਾ, ਉਹਦਾ ਵਿਚਾਰੇ ਦਾ ਹੀ ਕਸੂਰ, ਉਹਨੂੰ ਥੋੜ੍ਹਾ ਪਤਾ ਹੀ ਇੱਥੋਂ ਟਰੱਕ ਲੰਘੇਗਾ ਕਿ ਨਹੀਂ ਲੰਘੇਗਾ। ਇਹ ਤੇ ਸਰ ਹੁਣ ਕਾਰਪੋਰੇਸ਼ਨ ਨੂੰ ਦੇਖਣਾ ਚਾਹੀਦਾ, ਹਾਂ ਵੀ ਇਹ ਸਹੀ ਹੈ ਕਿ ਨਹੀਂ, ਗਲਤ ਹੈ।
ਠੀਕ।
ਕਾਰਪੋਰੇਸ਼ਨ ਨੂੰ ਆਪਣਾ ਕੰਮ ਸਹੀ ਢੰਗ ਨਾਲ ਕਰਨਾ ਚਾਹੀਦਾ।
ਆਪਣਾ
ਮੇਰਾ ਨਾਮ ਸਰ ਦੀਪਕ ਕੁਮਾਰ ਹੈ।
ਸਰ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਤੁਸੀਂ?
ਮੈਂ ਸਰ ਗਾਂਧੀ ਕੈਂਪ ਦਾ।
ਸਰ, ਇੱਥੇ ਅੰਡਰ ਬ੍ਰਿਜ ਦੇ ਕੋਲ ਜਿਹੜਾ ਹਾਦਸਾ ਵਾਪਰਿਆ ਵਾ, ਤੁਹਾਨੂੰ ਇਸ ਦੇ ਬਾਰੇ ਕਿੱਦਾਂ ਇਨਫੋਰਮੇਸ਼ਨ ਮਿਲੀ ਹੈ?
ਸਰ, ਮੈਂ ਇੱਥੋਂ ਨਿਕਲਦਾ ਪਿਆ ਸੀ ਤੇ ਇੱਕਦਮ ਆਵਾਜ਼ ਕਾਫੀ ਜ਼ੋਰ ਕੇ ਆਈ ਹੈ ਤੇ ਮੈਂ ਲਾਗੇ ਜਾ ਕੇ ਜੋ ਦੇਖਿਆ ਤੇ ਕਾਫੀ ਚੀਕਾਂ ਚੁੱਕ ਦੀ ਆਵਾਜ਼ ਆ ਰਹੀ ਸੀ, ਜੇ ਬੰਦੇ ਉੱਪਰ ਫਸੇ ਪਏ ਸੀ ਉਹਦੇ 'ਚ।
ਕਿੰਨੇ ਬੰਦੇ ਸੀਗੇ ਸਰ?
ਤਿੰਨ ਬੰਦੇ ਸੀ ਉਹਦੇ 'ਚ ਜੀ।
ਤਾਂ ਸਰ, ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ?
ਜਾਨੀ ਮਾਨੀ ਸਰ, ਜਿਹੜੇ ਆਦਮੀ ਕਾਫੀ ਜ਼ਖਮੀ ਸੀ, ਪਰ ਉਹਨਾਂ ਨੂੰ ਸਿਵਲ ਹਸਪਤਾਲ ਕਰਾਤਾ ਐਡਮਿਟ।
ਤੇ ਜਿਹੜਾ ਟਰੱਕ ਸੀਗਾ ਕਿੱਦਾਂ ਅੰਦਰ ਫਸ ਗਿਆ, ਜਿਹੜਾ ਕਿ ਇੱਥੇ ਐਂਗਲ ਵਗੈਰਾ ਵੀ ਲੱਗੇ ਹੁੰਦੇ ਆ ਜਿਹੜੇ?
ਸਰ, ਐਂਗਲ ਪਿੱਛੇ ਕੋਈ ਨਹੀਂ ਲੱਗਾ ਹੋਇਆ, ਕੋਈ ਹਾਈਟ ਦਾ ਕੋਈ ਐਂਗਲ ਪਿੱਛੇ ਨਹੀਂ ਹੈਗਾ ਪਿੱਛੇ ਲੱਗਾ।
ਤਾਂ ਇਸ ਚੀਜ਼ ਨੂੰ ਨਿਗਮ ਦੀ ਕਿੱਦਾਂ ਸਮਝਦੇ ਹੋ ਲਾਪਰਵਾਹੀ ਨੂੰ ਤੁਸੀਂ?
ਲਾਪਰਵਾਹੀ ਨਗਰ ਨਿਗਮ ਦੀ ਲਾਪਰਵਾਹੀ ਹੈਗੀ ਹੈਗੀ ਤੇ ਮੈਂ ਥੋੜ੍ਹੀ ਡਰਾਈਵਰ ਦੀ ਵੀ ਲਾਪਰਵਾਹੀ ਮੰਨਦਾ ਕਿ ਜਿਹੜਾ ਬੋਡੀ ਦੇ ਉੱਪਰ ਜਿਹੜੇ ਤਿੰਨ ਬੰਦੇ ਬਿਠਾ ਕੇ, ਜਿਹਨੂੰ ਪਤਾ ਨਹੀਂ ਚੱਲਿਆ ਕਿ ਉੱਪਰ ਸਵਾਰੀਆਂ ਉੱਪਰ ਬਿਠਾਈਆਂ ਤੁਸੀਂ, ਜਿਹੜੇ ਕਿ ਇਲੀਗਲ ਹੈ ਜਿਹੜਾ ਕਿ ਜੋ ਵੀ ਆ।
ਕਿ ਜਿਹੜੇ ਕਿ ਉਹ ਦੱਸਿਆ ਜਾ ਰਿਹਾ ਕਿ ਜਿਹੜੇ ਤਿੰਨ ਬੰਦੇ ਸੀਗੇ ਉਹ ਸਵਾਰੀਆਂ ਸੀਗੀਆਂ ਜਾਂ ਇਹਨਾਂ ਦੇ ਨਾਲ ਸੀਗੇ ਬੰਦੇ?
ਉਹ ਸਰ ਇਹਦੇ ਨਾਲ ਹੀ ਸੀ ਮਤਲਬ। ਇੱਕ ਦੀ ਇਹਨਾਂ ਲੰਗਰ ਸੀ, ਸੇਵਾ ਜਾ ਰਹੀ ਸੀ ਅਮਰਨਾਥ।
ਕੀ ਨਾਮ ਆਪਣਾ?
ਮੇਰਾ ਨਾਮ ਵਿਸ਼ਾਲ ਹੈ ਜੀ।
ਸਰ, ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਸੋਢਲ ਦਾ ਰਹਿਣ ਵਾਲਾ ਜੀ।
ਸਰ, ਇਹ ਜਿਹੜੀ ਇੱਥੇ ਘਟਨਾ ਵਾਪਰੀ ਹੈ ਚੰਦਨ ਨਗਰ ਅੰਡਰ ਬ੍ਰਿਜ ਦੇ ਵਿੱਚ, ਇਹ ਕੀ ਹਾਦਸਾ ਹੋਇਆ ਸਰ ਇੱਥੇ?
ਹਾਂਜੀ ਸਰ, ਇੱਥੋਂ ਨਾ ਟਰੱਕ ਨਿਕਲ ਰਿਹਾ ਸੀ, ਮੇਰੀ ਗੱਲ ਉਹ ਟਰੱਕ ਸ਼ਾਇਦ ਆਪਣਾ ਕੋਈ ਧਾਰਮਿਕ ਜਗ੍ਹਾ 'ਤੇ ਜਾ ਰਿਹਾ ਸੀਗਾ ਤੇ ਉਹਨਾਂ ਨੇ ਉਹ ਡਰਾਈਵਰ ਨੇ ਟਰੱਕ ਦੇ ਉੱਤੇ ਦੇਖਿਆ ਨਹੀਂ ਤੇ ਟਰੱਕ ਅੰਦਰ ਵਾੜਨ ਦੀ ਕੋਸ਼ਿਸ਼ ਕੀਤੀ ਤੇ ਬੰਦੇ ਉੱਪਰ ਸੁੱਤੇ ਹੋਏ ਸੀਗੇ ਤੇ ਉਹ ਬੰਦੇ ਨਾਲ ਕੰਧ ਦੇ ਲੱਗ ਗਏ ਬਿਲਕੁਲ ਹੀ।
ਤਾਂ ਸਰ, ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ?
ਜਾਨੀ ਮਾਨੀ ਨੁਕਸਾਨ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਮੁੰਡੇ ਘਾਇਲ ਜ਼ਿਆਦਾ ਹੋਏ ਆ, ਸੱਟਾਂ ਕਾਫੀਆਂ ਲੱਗੀਆਂ ਉਹਨਾਂ ਦੇ।
ਇਸ ਟਾਈਮ ਉਹ ਜਿਹੜੇ ਘਾਇਲ ਹੋਏ ਨੇ, ਉਹ ਬੰਦੇ ਕਿੱਥੇ ਨੇ?
ਉਹ ਬੰਦੇ ਸਿਵਲ ਹਸਪਤਾਲ ਹੈ।
ਤਾਂ ਸਰ, ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ, ਪ੍ਰਸ਼ਾਸਨ ਵੱਲੋਂ ਜਿਹੜਾ ਕਿ ਨਗਰ ਨਿਗਮ ਵੱਲੋਂ ਜਿਹੜਾ ਕਿ ਚੰਦਨ ਨਗਰ ਦਾ ਜਿਹੜਾ ਅੰਡਰ ਬ੍ਰਿਜ ਹੈ, ਜਿੱਥੇ ਕਿ ਦੋਨਾਂ ਪਾਸੇ ਇੰਨੀ ਜਿਹੜੀ ਕਿ ਪਬਲਿਕ ਇੱਥੋਂ ਰੋਜ਼ ਨਿਕਲ ਕੇ ਜਾਂਦੀ ਹੈ, ਕਿ ਜਿਹੜੇ ਕਿ ਐਂਗਲ ਲੱਗੇ ਹੁੰਦੇ, ਹੈਵੀ ਗੱਡੀਆਂ ਦਾ ਆਉਣਾ ਇਸ ਤਰਫ ਮਨਾ ਹੈ?
ਮੈਂ ਕਹਿੰਦਾ ਹੈਵੀ ਗੱਡੀਆਂ ਇੱਧਰੋਂ ਲੰਘਣੀ ਨਹੀਂ ਚਾਹੀਦੀਆਂ। ਕੋਈ ਐਂਗਲ ਲਾ ਦੇਣ ਜਾਂ ਕੁਛ ਲਿਖ ਕੇ ਲਾ ਦੇਣ, ਮੈਂ ਕਹਿੰਦਾ ਤਾਂ ਬੰਦੇ ਮਤਲਬ ਬਚ ਹੀ ਜਾਵੇ ਅਗਲਾ, ਕਿ ਟਰੱਕ, ਵੱਡੇ ਵੱਡੇ ਟਰੱਕ ਇੱਧਰੋਂ ਨਿਕਲਣ ਹੀ ਨਾ।
ਕੋਈ ਪੁਲਿਸ ਪ੍ਰਸ਼ਾਸਨ ਵਗੈਰਾ ਇੱਥੇ ਪਹੁੰਚਿਆ ਵਾ?
ਕੋਈ ਵੀ ਨਹੀਂ ਪਹੁੰਚਿਆ। ਕਹਿੰਦੇ ਕਾਫੀ ਜਣਿਆਂ ਨੂੰ ਫੋਨ ਕੀਤਾ ਸੀ, ਪਰ ਕੋਈ ਵੀ ਨਹੀਂ ਪਹੁੰਚਿਆ।
ਵਨ ਦੇ ਵਿੱਚ ਮੈਂ ਚੈਕਿੰਗ ਇੰਚਾਰਜ।
ਠੀਕ ਹੈ।
Additional SHO division number 4।
Sir, ਤੁਸੀਂ ਹੁਣ ਇੱਥੋਂ ਨਿਕਲ ਰਹੇ ਸੀਗੇ?
ਮੈਂ ਚੈਕਿੰਗ ਵਾਸਤੇ ਜਾ ਰਿਹਾ ਸੀ।
ਤੇ ਕੋਈ ਸਰ ਇਸ ਦੇ ਬਾਰੇ ਉਹ ਕਹਿ ਰਹੇ ਕਿ ਪ੍ਰਸ਼ਾਸਨ ਨੂੰ ਕਾਲ ਕੀਤੀ ਸੀ ਕਿ ਇਨਫੋਰਮੇਸ਼ਨ ਨਹੀਂ ਮਿਲੀ ਕੋਈ?
ਮੈਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ, ਪਰ ਮੈਂ ਐਕਟਿਵਾ ਗੱਭੇ ਖੜੀ ਦੇਖ ਕੇ ਤੇ ਮੈਂ ਆਪਣੀ ਗੱਡੀ ਰੋਕੀ ਆ, ਪਰ ਇਹਨਾਂ ਨੇ ਗਲਤ ਪਾਰਕਿੰਗ ਕੀਤੀ ਆ ਔਰ ਉਹ ਤੋਂ ਮੂਹਰੇ ਮੈਨੂੰ ਕਹਿਣ ਦੇ ਮੈਂ ਅਸ਼ਵਨੀ ਅਗਰਵਾਲ ਦਾ ਮੈਂ ਰਿਸ਼ਤੇਦਾਰ ਆ, ਮੈਂ ਉਹਦਾ ਫਰੈਂਡ ਆ, ਮੈਂ ਫਲਾਨਾ ਆ।
ਸਰ, ਇੱਥੇ ਇੱਕ ਟਰੱਕ ਜਿਹੜਾ ਕਿ ਰਾਸ਼ਨ ਦਾ ਭਰਿਆ ਅਮਰਨਾਥ ਯਾਤਰਾ ਤੇ ਜਾ ਰਿਹਾ ਸੀਗਾ।
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਪਰ ਅਸੀਂ ਇਹ ਤਾਂ ਨਹੀਂ ਹੈ ਕਿਹਨਾਂ ਨੂੰ ਕੀਤਾ ਪਹਿਲਾਂ?
ਹਾਂਜੀ।
ਇੰਟੀਮੇਸ਼ਨ ਕਿਹਨਾਂ ਨੂੰ ਦਿੱਤੀ?
ਸਰ, ਇੱਥੇ ਜਿੰਨੇ ਵੀ ਤੁਸੀਂ ਇੰਟੀਮੇਸ਼ਨ ਕਿਹਨੂੰ ਦਿੱਤੀ ਸੀ?
ਕਿਸੇ ਨੂੰ ਵੀ ਨਹੀਂ ਦਿੱਤੀ, ਸਾਰੀ ਮੀਡੀਆ।
ਪ੍ਰਸ਼ਾਸਨ ਨੂੰ ਦਿੱਤੀ ਸੀ ਇਹਨਾਂ ਨੇ।
ਪ੍ਰਸ਼ਾਸਨ ਕਿਹਨੂੰ ਕੀਤਾ ਫੋਨ? ਕਿੱਥੇ ਕੀਤਾ?
ਪ੍ਰਸ਼ਾਸਨ ਨੂੰ ਕਰੀਦਾ ਜੀ, ਇਹ ਆਪਾਂ ਨੂੰ ਕੋਈ ਸਪੈਸ਼ਲੀ ਤੁਹਾਡਾ ਨੰਬਰ ਤਾਂ ਹੈਗਾ ਨਹੀਂ ਸਰ।
ਤੁਸੀਂ ਕੰਟਰੋਲ ਰੂਮ ਤੇ ਫੋਨ
ਹਾਂਜੀ।
ਕਿਹੜੇ ਕੰਟਰੋਲ?
ਸਰ, ਇਹ ਤਾਂ ਰਾਹਗੀਰ ਨੇ ਕੀਤਾ ਨਾ, ਆਪਾਂ ਤਾਂ ਬੰਦਿਆਂ ਨੂੰ ਕੱਢਦੇ ਪਏ ਸੀ ਬੜੀ ਮੁਸ਼ਕਿਲ। ਇਹ ਤਾਂ ਰਾਹਗੀਰ ਨੇ ਪ੍ਰਸ਼ਾਸਨ ਨੂੰ ਕਾਲ ਕੀਤੀ ਹੈ।
ਹੁਣ ਤੁਸੀਂ ਆਹ ਐਕਟਿਵਾ ਇਹ ਸਾਈਡ ਤੇ ਹੋਈ ਹੈ ਨਾ?
ਹਾਂਜੀ। ਬਿਲਕੁਲ ਸਰ।
ਇਹ ਤਾਂ ਬਾਕੀ ਆਵਾਜਾਈ ਲੰਘ ਸਕਦੀ।
ਉਹ ਸਰ ਸਰ, ਮੰਨਦੇ ਆ ਜੀ। ਦੇਖੋ, ਮੇਰੀ ਗੱਲ ਸੁਣੋ, ਆਪਾਂ ਜੈਕ ਲੈ ਕੇ ਆਏ ਆਪਣਾ, ਅਸੀਂ ਸੱਪਲ ਲੈ ਕੇ, ਸਾਰੀਆਂ ਚੀਜ਼ਾਂ ਅਸੀਂ ਉਥੋਂ ਤੋੜ ਤੋੜ ਕੇ ਕੱਢਿਆ। ਉਦੋਂ ਦੇਖੋ ਉਹ ਸਾਡਾ ਬੰਦਾ ਹਾਂਜੀ ਸਰ, ਤੇ ਇੱਥੋਂ ਗੱਡੀਆਂ ਆ ਰਹੀਆਂ ਸੀਗੀਆਂ, ਰੋਂਗ ਸਾਈਡ ਆ ਰਹੇ ਸੀ, ਇੱਥੇ ਇੰਨਾ ਟ੍ਰੈਫਿਕ ਹੋਇਆ, ਉਦੋਂ ਪ੍ਰਸ਼ਾਸਨ ਨੇ ਦੇਖਿਆ।
ਉਸ ਗੱਲ ਨਾਲ
ਤੁਸੀਂ ਨਹੀਂ ਦੇਖਿਆ ਤੁਸੀਂ ਉਹ ਦੇਖਿਆ ਟਰੱਕ ਬੈਕ ਕਰਾਉਂਦੇ ਵੇ ਟਰੱਕ ਬੈਕ ਕਰਦੇ ਵੇ ਜੋ ਤੁਸੀਂ ਇਹ ਟਰੱਕ ਬੈਕ ਹੋ ਰਿਹਾ ਸੀ।
ਤੁਸੀਂ ਇਹ ਦੇਖੋ ਨਾ।
ਉਹ ਟਰੱਕ ਹੀ ਥੱਲੇ ਵੱਜਿਆ ਉਹਨੂੰ ਵੀ ਬੈਕ।
ਭਾਈ, ਤਿੰਨ ਬੰਦੇ ਬੜੀ